ਲਓ ਜੀ, ਬਹੁਤ ਸੋਹਣੇ ਸੋਹਣੇ ਸੂਟ ਆਰਕੰਡੀ ਕਾਟਨ ਦੇ ਵਿੱਚ, ਨਾਲ ਦੁਪੱਟੇ ਪਿਓਰ ਦੇ। ਚੈੱਕ ਕਰ ਲਓ ਤੁਸੀਂ, ਡਿਜ਼ਾਈਨ ਬਹੁਤ ਸੋਹਣਾ, ਪੂਰੇ ਸੋਹਣੇ ਟਾਈ ਡਾਈ ਵਾਲੇ ਦੁਪੱਟੇ ਇਹਨਾਂ ਨਾਲ। ਲਓ ਜੀ। ਸੋਹਣੇ ਸੋਹਣੇ ਸਟੱਫ, ਸੋਹਣੇ ਸੋਹਣੇ ਨਾਲ ਦੁਪੱਟੇ। ਲਓ ਜੀ, ਕਲਰ ਚੈੱਕ ਕਰੀ ਜਾਓ ਤੇ ਸਾਨੂੰ ਸਕਰੀਨਸ਼ਾਟ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ। ਜਿਹੜੀ ਵੀ ਕਿਸੇ ਭੈਣ ਨੇ ਸੂਟ ਮੰਗਵਾਉਣੇ ਆ, ਸਾਨੂੰ ਇਸ ਦਿੱਤੇ ਹੋਏ WhatsApp number ਤੇ ਆਰਡਰ ਕਰ ਸਕਦੇ ਹੋ। ਲਓ ਜੀ, ਆਰਕੰਡੀ ਕਾਟਨ ਬਿਲਕੁਲ ਓਰੀਜਨਲ, ਡਿਜ਼ਾਈਨ ਦੇਖੋ ਕਿੰਨਾ ਪਿਆਰਾ ਤੇ ਨਾਲ ਫੁੱਲ ਪਿਓਰ ਦਾ ਦੁਪੱਟਾ। ਲਓ ਜੀ, ਸੂਟ ਰੈਡੀ ਕਰਵਾ ਕੇ ਦੇਣੇ ਆ, ਉਹ ਵੀ ਸਾਡੇ ਕੋਲ ਸਾਰਾ ਪ੍ਰਬੰਧ ਹੈਗਾ। ਜੇਕਰ ਤੁਸੀਂ ਸੂਟ ਆਪਣੇ ਸਿਲਾਈ ਕਰਾ ਕੇ ਮੰਗਵਾਉਣੇ ਚਾਹੁੰਦੇ ਹੋ, ਤਾਂ ਵੀ ਸਾਡੇ ਤੋਂ ਤੁਸੀਂ ਆਪਣਾ ਨਾਪ ਦੱਸ ਕੇ ਸੂਟ ਸਿਲਾਈ ਕਰਵਾ ਸਕਦੇ ਹੋ ਤੇ ਆਨਲਾਈਨ ਆਰਡਰ ਵੀ ਤੁਸੀਂ ਸਾਡੇ ਇਸ ਦਿੱਤੇ ਹੋਏ WhatsApp number ਤੇ ਕਰ ਸਕਦੇ ਹੋ। ਲਓ ਜੀ, ਆਹ ਵਾਲੀਆਂ ਬੋਟਮਾਂ ਰਹਿਣ ਵਾਲੀਆਂ ਨੇ, ਆਹ ਵਾਲੀ ਰਹਿਣ ਵਾਲੀ ਸ਼ਰਟ ਤੇ ਆਹ ਦੁਪੱਟਾ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ